ਦੱਸਦਿਆਂ ਖੁਸ਼ੀ ਹੁੰਦੀ ਹੈ ਕਿ ਪਹਿਲੀ ਸਰਕਾਰ ਹੈ ਇਤਿਹਾਸ 'ਚ ਜਿਹਨੇ ਨਸ਼ੇ ਦੇ ਵਿਰੁੱਧ ਇੰਨੀ ਵੱਡੀ ਮੁਹਿੰਮ ਛੇੜੀ ਹੈ, ਯੁੱਧ ਨਸ਼ੇ ਵਿਰੁੱਧ, ਜਿਹਦੇ 'ਚ ਜਿਹੜੇ ਨਜਾਇਜ਼ ਕਮਾਈਆਂ ਕਰਦੇ ਸੀ, ਗਲਤ ਕਮਾਈਆਂ ਕਰਦੇ ਸੀ ਨਸ਼ਾ ਵੇਚ ਕੇ, ਉਹਨਾਂ ਨੂੰ ਅੰਦਰ ਵੀ ਸਿੱਟਿਆ ਤੇ ਉਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਜਾਇਦਾਦਾਂ ਸੀ ਉਹ ਵੀ ਸਰਦਾਰ ਸਰਕਾਰ ਨੇ ਕੁਰਕ ਕੀਤੀਆਂ ਨੇ। ਜਿਹੜੀਆਂ ਜਿਹੜੀਆਂ ਵੀ ਤੁਹਾਡੇ ਪਿੰਡ ਦੀਆਂ, ਨਗਰ ਦੀਆਂ ਮੰਗਾਂ ਨੇ, ਸਾਡੇ ਸਿਰ ਮੱਥੇ ਨੇ। ਮੈਡਮ ਨੇ ਦੱਸਿਆ ਕਿ ਹੁਣੇ ਤੀਹ ਲੱਖ ਦੀ ਗ੍ਰਾਂਟ ਵੀ ਆਈ ਹੈ ਪਿੰਡ ਨੂੰ। ਪਿੰਡ 'ਚ ਜਿਹੜਾ ਲੋਕ ਇੱਟਾਂ ਦਾ ਕੰਮ ਹੈ, ਗਲੀਆਂ ਨਾਲੀਆਂ ਪੱਕੀਆਂ ਕਰਨ ਦਾ ਕੰਮ ਹੈ, ਉਹ ਸ਼ੁਰੂ ਹੋ ਚੁੱਕਿਆ ਹੈ। ਜਿਹੜੀਆਂ ਵੀ ਹੋਰ ਮੰਗਾਂ ਨੇ ਉਹ ਸਾਡੇ ਸਿਰ ਮੱਥੇ ਨੇ। ਇੱਕ ਇੱਕ ਕਰਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਸਭ ਤੋਂ ਵੱਡੀ ਗੱਲ ਸੀ ਕਿ ਜਿਹੜਾ ਨਸ਼ਾ ਹੈ, ਅਸੀਂ ਜਿਹੜੇ ਜਿਹੜੇ ਪਿੰਡ ਜਾਂਦੇ ਸੀ, ਮਾਵਾਂ ਭੈਣਾਂ ਮੇਰੀ ਬਾਂਹ ਫੜ ਕੇ ਕਹਿ ਦਿੰਦੀਆਂ ਸੀ ਵੀ ਨਸ਼ਾ ਬੰਦ ਹੋਣਾ ਚਾਹੀਦਾ, ਨਸ਼ੇ ਤੇ ਰੋਕ ਲਾਓ। ਤੇ ਸਾਨੂੰ ਦੱਸਦਿਆਂ ਖੁਸ਼ੀ ਹੁੰਦੀ ਹੈ ਕਿ ਪਹਿਲੀ ਸਰਕਾਰ ਹੈ ਇਤਿਹਾਸ 'ਚ ਜਿਹਨੇ ਨਸ਼ੇ ਦੇ ਵਿਰੁੱਧ ਇੰਨੀ ਵੱਡੀ ਮੁਹਿੰਮ ਛੇੜੀ ਹੈ, ਯੁੱਧ ਨਸ਼ੇ ਵਿਰੁੱਧ, ਜਿਹਦੇ 'ਚ ਜਿਹੜੇ ਨਜਾਇਜ਼ ਕਮਾਈਆਂ ਕਰਦੇ ਸੀ, ਗਲਤ ਕਮਾਈਆਂ ਕਰਦੇ ਸੀ ਨਸ਼ਾ ਵੇਚ ਕੇ, ਉਹਨਾਂ ਨੂੰ ਅੰਦਰ ਵੀ ਸਿੱਟਿਆ ਤੇ ਉਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਜਾਇਦਾਦਾਂ ਸੀ ਉਹ ਵੀ ਸਰਦਾਰ ਸਰਕਾਰ ਨੇ ਕੁਰਕ ਕੀਤੀਆਂ ਨੇ। ਸੋ ਸਰਕਾਰ ਚੰਗੇ ਕੰਮ ਕਰ ਰਹੀ ਹੈ, ਸਾਨੂੰ ਲੋੜ ਹੈ ਤੁਹਾਡੇ ਪਿਆਰ ਦੀ ਤੇ ਸਾਨੂੰ ਵਿਸ਼ਵਾਸ ਹੈ ਕਿ ਤੁਸੀਂ ਜਿਹੜਾ ਪਿਆਰ ਦੋ ਹਜ਼ਾਰ ਬਾਈ 'ਚ ਦਿੱਤਾ ਸੀ ਉਹੀ ਹੁਣ ਹੁਣ ਵੀ ਦਿਖਾਓਗੇ। ਉਹੀ ਪਿਆਰ ਨਾਲ ਤੁਸੀਂ ਐਤਕੀ ਵੀ ਵੋਟਾਂ ਪਾ ਕੇ ਆਪਣੇ ਕੈਂਡੀਡੇਟ ਜਿਹੜੇ ਹਰਮੀਤ ਸਿੰਘ ਸੰਧੂ ਜੀ ਨੇ, ਉਹਨਾਂ ਨੂੰ ਇਸ ਵਾਰ ਵੀ ਭਾਰੀ ਲੀਡ ਨਾਲ ਜਿਤਾਓਗੇ। ਤੇ ਮੇਰੀ ਬੇਨਤੀ ਹੈ ਕਿ ਇਲੈਕਸ਼ਨ ਇੱਕ ਤਰਫਾ ਹੋਣਾ ਚਾਹੀਦਾ। ਸਪੈਸ਼ਲੀ ਮੇਰੀ ਬੀਬੀਆਂ ਨੂੰ ਬੇਨਤੀ ਹੈ ਕਿ ਜਿਹੜੀ ਵੋਟ ਹੈ ਉਹ ਵਿਕਾਸ ਨੂੰ ਵੋਟ ਪਾ ਕੇ ਆਇਓ, ਆਪਣੇ ਬੱਚਿਆਂ ਦੇ ਭਵਿੱਖ ਨੂੰ ਵੋਟ ਪਾ ਕੇ ਆਇਓ, ਆਪਣੇ ਬੁਢਾਪੇ ਨੂੰ ਵੇਖ ਕੇ ਵੋਟ ਪਾ ਕੇ ਆਇਓ, ਕਿਸੇ ਦੀਆਂ ਗੱਲਾਂ 'ਚ ਲੱਗ ਕੇ ਵੋਟ ਨਾ ਪਾਇਓ। ਜਿਹੜੀ ਵੋਟ ਹੈ ਉਹ ਗਿਆਰਾਂ ਤਰੀਕ ਨੂੰ ਜਾ ਕੇ ਝਾੜੂ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਤੀਜੇ ਨੰਬਰ ਤੇ ਆਪਣਾ ਬਟਨ ਹੈ, ਭੁੱਲਣਾ ਨਹੀਂ। ਮਾਵਾਂ ਭੈਣਾਂ ਨੂੰ ਤਾਂ ਮੈਨੂੰ ਲੱਗਦਾ ਹੈ ਦੱਸਣ ਦੀ ਲੋੜ ਹੀ ਨਹੀਂ, ਝਾੜੂ ਤੁਹਾਨੂੰ ਤਾਂ ਯਾਦ ਹੀ ਹੈ ਆਪਣਾ ਚੋਣ ਨਿਸ਼ਾਨ ਕਿਹੜਾ ਹੈ। ਸੋ ਤੁਸੀਂ ਭੁੱਲਣਾ ਨਹੀਂ, ਜਾ ਕੇ ਝਾੜੂ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਆਉਣੀਆਂ ਨੇ। ਤੇ ਮੇਰੀ ਬੇਨਤੀ ਹੈ ਕਿ ਇਸ ਪਿੰਡ 'ਚੋਂ ਵੱਧ ਤੋਂ ਵੱਧ ਲੀਡ ਆਉਣੀ ਚਾਹੀਦੀ ਹੈ, ਕਿਉਂਕਿ ਜਿਹੜੇ ਜਿਹੜੇ ਪਿੰਡਾਂ 'ਚ ਮੈਂ ਜਾ ਰਹੀ ਹਾਂ, ਮੈਂ ਬਾਅਦ 'ਚ ਰਿਜ਼ਲਟ ਵੀ ਦੇਖੂੰਗੀ ਕਿਹੜੇ ਕਿਹੜੇ ਪਿੰਡ 'ਚੋਂ ਕਿੰਨੀ ਕਿੰਨੀ ਵੋਟ ਪਈ ਹੈ। ਸੋ ਜੇ ਦਬੁਰਜੀ ਦੀ ਗੱਲ ਹੋਵੇ ਤੇ ਇੱਥੋਂ ਆਮ ਆਦਮੀ ਪਾਰਟੀ ਲੀਡ 'ਚ ਹੋਵੇ, ਵੱਧ ਤੋਂ ਵੱਧ ਵੋਟਾਂ ਪੈਣ। ਇੰਨੀਆਂ ਕੁ ਤੁਸੀਂ ਅੱਜ ਮੇਰੀਆਂ ਬੇਨਤੀਆਂ ਕਬੂਲ ਕਰੋ। ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਲਈ, ਸਪੈਸ਼ਲੀ ਮੇਰੀਆਂ ਮਾਵਾਂ ਭੈਣਾਂ ਦਾ।